Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਨਗਰ ਨਿਗਮ ਮੁਹਾਲੀ ਦੀ। ਨਗਰ ਨਿਗਮ ਮੁਹਾਲੀ ਦੇ ਦਫ਼ਤਰ ਅਸੀਂ ਪਹੁੰਚੇ ਹਾਂ। ਤੁਸੀਂ ਸ਼ਾਨਦਾਰ ਬਿਲਡਿੰਗ ਦੇਖੋ, ਪਰ ਇਸ ਬਿਲਡਿੰਗ ਦੇ ਵਿੱਚ ਕਈ ਗਲਤ ਕੰਮ ਵੀ ਹੁੰਦੇ ਆ। ਲੋਕਾਂ ਦੀ ਲੁੱਟ ਕੀਤੀ ਜਾਂਦੀ ਆ, ਲੋਕਾਂ ਦੀਆਂ ਜੇਬਾਂ 'ਚੋਂ ਪੈਸਾ ਕੱਢਿਆ ਜਾਂਦਾ, ਗਰੀਬ ਲੋਕਾਂ ਨੂੰ ਤੰਗ ਕੀਤਾ ਜਾਂਦਾ ਹੈ। ਤੁਸੀਂ ਸਮਾਨ ਦੇਖੋ ਗੱਡੀਆਂ ਦੇ ਵਿੱਚ ਭਰ ਕੇ ਲਿਆਂਦਾ ਹੋਇਆ। ਕੋਕੋਨਟ ਵੀ ਦੇਖ ਲਓ, ਨਜ਼ਰ ਮਾਰੋ। ਇਹ ਕੋਕੋਨਟ ਜਿਹੜੇ ਆ ਆਮ ਮਾਰਕੀਟ ਦੇ ਵਿੱਚ ਸੱਠ ਸੱਤਰ ਰੁਪਏ ਦਾ ਇੱਕ ਪੀਸ ਮਿਲਦਾ, ਪਰ ਸਮਾਨ ਲਿਆ ਸਕਦੇ ਆ, ਖਾਣ ਪੀਣ ਵਾਲਾ ਸਮਾਨ ਜਿਹੜੇ ਆ ਨਗਰ ਨਿਗਮ ਦੇ ਮੁਲਾਜ਼ਮ ਨੇ ਉਹ ਇਹ ਲਿਆ ਨਹੀਂ ਸਕਦੇ। ਹੁਣ ਇੱਕ ਹੋਰ ਗੱਡੀ ਦੇਖੋ, ਭਰੀ ਹੋਈ ਗੱਡੀ ਆ। ਉਸੂਲੀ ਤੌਰ 'ਤੇ ਇਹ ਸਟੋਰ ਦੇ ਵਿੱਚ ਜਾਣੀ ਚਾਹੀਦੀ ਆ ਸਾਰਾ ਸਮਾਨ, ਪਰ ਕਿਉਂਕਿ ਰਾਤ ਦੇ ਹਨੇਰੇ ਦੇ ਵਿੱਚ ਮਿਲੀ ਭੁਗਤ ਹੋਣੀ ਆ, ਪੈਸੇ ਲੈ ਕੇ ਸਮਾਨ ਛੱਡਿਆ ਜਾਣਾ, ਇੱਕ ਅੱਧੇ ਦੀ ਪਰਚੀ ਕੱਟਣੀ ਆ, ਬਾਕੀਆਂ ਤੋਂ ਪੈਸੇ ਦੀ ਉਗਰਾਹੀ ਕਰਨੀ ਆ ਅਤੇ ਸਮਾਨ ਛੱਡਿਆ ਜਾਣਾ, ਤਾਂ ਕਰਕੇ ਇਹ ਗੱਡੀਆਂ ਇੱਥੇ ਰੱਖੀਆਂ ਨੇ। ਕੁਝ ਸਮਾਨ ਦੂਜੇ ਪਾਸੇ ਵੀ ਪਿਆ। ਸੋ ਸਟੋਰ ਦੇ ਵਿੱਚ ਸਮਾਨ ਰੱਖਣ ਦੀ ਬਜਾਏ ਇੱਥੇ ਰੱਖਿਆ। ਕੇਸਰ ਸਿੰਘ ਮੇਰੇ ਨਾਲ ਨੇ, ਇਸ ਮਾਮਲੇ 'ਤੇ ਗੱਲ ਕਰਨੀ ਚਾਹੁੰਦੇ ਆ। ਅਤੇ ਕੇਸਰ ਸਿੰਘ ਉਹ ਇਨਸਾਨ ਨੇ ਜਿਹੜੇ ਪਹਿਲਾਂ ਮੁਹਾਲੀ ਦੇ ਵਿੱਚ ਨਜਾਇਜ਼ ਕਬਜ਼ੇ ਹਟਾਉਂਦੇ ਰਹੇ ਨੇ ਅਤੇ ਵੱਖ-ਵੱਖ ਮੁੱਦਿਆਂ ਦੀ ਗੱਲ ਕਰਦੇ ਨੇ। ਹਾਂਜੀ ਕੇਸਰ ਸਿੰਘ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਸਮਾਨ ਪਿਆ ਇਹ ਕਿਉਂ ਇੱਥੇ ਕਬਾੜ ਰੱਖਿਆ ਲੱਗਦਾ?
ਇਹ ਸਰ ਜਿਹੜਾ ਦਫ਼ਤਰ ਨਗਰ ਨਿਗਮ ਦੇ ਅਫਸਰਾਂ ਵੱਲੋਂ ਜਿਹੜੇ ਤਹਿਬਜ਼ਾਰੀ ਬ੍ਰਾਂਚ ਆ, ਜਿਹੜੇ ਨਜਾਇਜ਼ ਕਬਜ਼ੇ ਨੂੰ ਹਟਾਉਣ ਵਾਸਤੇ ਨੇ ਬੰਦੇ, ਸੁਪਰਡੈਂਟ, ਇੰਸਪੈਕਟਰਾਂ ਜਾਂ ਉਹ ਹੋਰ ਬੰਦੇ ਨੇ, ਉਹ ਬਾਹਰ ਤੋਂ ਜਿਹੜੇ ਨਜਾਇਜ਼ ਤੌਰ 'ਤੇ ਰੇਹੜੀਆਂ ਫੜੀਆਂ ਲੱਗੀਆਂ ਹੁੰਦੀਆਂ ਨੇ ਅਨਆਥਰਾਈਜ਼, ਉਹਨਾਂ ਨੂੰ ਚੱਕ ਕੇ ਲਿਆਂਦਾ ਜਾਂਦਾ।
ਹੂੰ
ਉਹਨਾਂ ਨੂੰ ਚੱਕ ਕੇ ਲਿਆ ਕੇ ਜਾ ਕੇ ਲਿਆਉਣ ਤੋਂ ਬਾਅਦ 'ਚ ਉਹਨਾਂ ਨੂੰ ਕੋਈ ਰਸੀਦ ਨਹੀਂ ਦਿੱਤੀ ਜਾਂਦੀ ਜਿਨ੍ਹਾਂ ਦਾ ਸਮਾਨ ਚੱਕਿਆ ਜਾਂਦਾ।
ਹੂੰ
ਫਿਰ ਇਹ ਜਿਹੜਾ ਸਾਰਾ ਸਮਾਨ ਹੈ ਉਹ ਇਹ ਸਟੋਰ ਆ ਸਾਡਾ ਇੰਡਸਟਰੀ ਫੇਸ ਵਨ ਦੇ ਵਿੱਚ, ਇਹ ਜਿਹੜਾ ਸਮਾਨ ਹੈ ਸਾਰਾ ਉੱਥੇ ਜਮ੍ਹਾਂ ਹੋਣਾ ਚਾਹੀਦਾ।
ਹਾਂਜੀ ਹੂੰ
ਫਿਰ ਇੱਥੋਂ ਜੋ ਵੀ ਜੁਰਮਾਨੇ ਦੀ ਰਸੀਦ ਜਾਂ ਕੰਪਾਊਂਡ ਫੀਸ ਜੋ ਵੀ ਹੁੰਦੀ ਹੈ, ਉਹ ਇੱਥੋਂ ਰਸੀਦ ਜਾਰੀ ਕੀਤੀ ਜਾਣੀ ਬਣਦੀ ਹੈ ਅਤੇ ਉੱਥੋਂ ਜਿਹੜਾ ਚੌਂਕੀਦਾਰ ਜਾਂ ਉੱਥੇ ਦਾ ਹੈਗਾ ਉਹ ਉਹ ਜਾ ਕੇ ਉਹਨੂੰ ਛੱਡੇ।
ਹੂੰ
ਉਹਨੇ ਰਸੀਦ ਦੇਖ ਕੇ ਉਸ ਚੀਜ਼ ਨੂੰ ਮਤਲਬ ਜਿਹੜਾ ਹੈਗਾ ਨਾ ਛੱਡਣਾ ਹੁੰਦਾ ਸਮਾਨ ਦੇ ਕੇ, ਰਸੀਦ ਦੇਖ ਕੇ।
ਓਕੇ ਹੂੰ ਹੂੰ
ਪਰ ਹੁੰਦਾ ਉਲਟਾ, ਉਹ ਸਟੋਰ ਦੇ ਵਿੱਚ ਸਟੋਰ ਦੇ ਵਿੱਚ ਜਿਹੜਾ ਸਮਾਨ ਨਾ ਰੱਖਣ ਦਾ ਕਾਰਨ ਮੈਂ ਤੁਹਾਨੂੰ ਦੱਸਦਾ ਵੀ ਸਟੋਰ ਦੇ ਵਿੱਚ ਸਮਾਨ ਕਿਉਂ ਨਹੀਂ ਰੱਖਿਆ ਜਾਂਦਾ।
ਆ ਜਾਓ, ਅੱਗੇ ਆ ਜਾਓ, ਚੱਲਦੇ ਹਾਂ। ਹੂੰ
ਵਜ੍ਹਾ ਇਹ ਹੈ, ਦੇਖੋ ਇੱਥੇ ਜਿਹੜੀ ਇਹ ਰੇਹੜੀਆਂ ਹੁਣ ਤਾਂ ਇਹਨਾਂ ਨੇ ਘਟਾ ਦਿੱਤੀਆਂ ਨੇ, ਕਿਉਂਕਿ ਮੈਂ ਇਹਨਾਂ ਦੀ ਸ਼ਿਕਾਇਤ ਕੀਤੀ ਹੈ ਮੁੱਖ ਮੰਤਰੀ ਅਤੇ ਡੀ ਜੀ ਵਿਜੀਲੈਂਸ ਨੂੰ, ਇਸ ਕਰਕੇ ਇਹਨਾਂ ਨੇ ਸਮਾਨ ਜਿਹੜਾ ਇੱਥੋਂ ਹੁਣ ਹਟਾ ਦਿੱਤਾ।
ਹੂੰ ਓਕੇ
ਇਹ ਸਾਰਾ ਪੂਰਾ ਭਰਿਆ ਸੀ ਜਿਹਦੀ ਮੈਂ ਵੀਡੀਓ ਬਣਾਈ ਹੈ।
ਹੂੰ
ਇਹ ਸਮਾਨ ਸਾਰਾ ਇੱਥੇ ਜਿੱਥੇ ਗੱਡੀਆਂ ਖੜ੍ਹਨੀਆਂ ਲੋਕਾਂ ਦੀਆਂ, ਖੜ੍ਹਾ ਕੇ ਦਫ਼ਤਰ 'ਚ ਆਉਣਾ ਜਿਨ੍ਹਾਂ ਨੇ, ਇਹ ਉਹਨਾਂ ਦੇ ਵਾਸਤੇ ਗੱਡੀਆਂ ਲਾਉਣ ਵਾਸਤੇ ਜਗ੍ਹਾ, ਵਹੀਕਲ ਲਾਉਣ ਵਾਸਤੇ ਜਗ੍ਹਾ ਲੇ ਪਬਲਿਕ ਵਾਸਤੇ।
ਹੂੰ ਪਬਲਿਕ ਵਾਸਤੇ।
ਲੇਕਿਨ ਇਹ ਜਿਹੜਾ ਸਾਰਾ ਸਮਾਨ ਹੈ ਇੱਥੇ ਦਫ਼ਤਰ ਦੇ ਵਿੱਚ ਹੀ ਜਿਹੜਾ ਲਿਆਂਦਾ ਜਾਂਦਾ, ਸਟੋਰ ਵਿੱਚ ਜਮ੍ਹਾਂ ਕਰਨ ਦੀ ਬਜਾਏ।
ਓਕੇ
ਫਿਰ ਇੱਥੇ ਹੀ ਬੈਠ ਕੇ ਇੱਥੇ ਹੀ ਬੈਠ ਕੇ ਨੇੜੇ ਆ ਦਫ਼ਤਰ, ਉਹਨਾਂ ਨੂੰ ਮਤਲਬ ਇਸ ਤਰੀਕੇ ਨਾਲ ਛੱਡਿਆ ਜਾਂਦਾ, ਪੈਸੇ ਵੀ ਲਏ ਜਾਂਦੇ ਨੇ। ਮੰਨ ਲਓ ਮੰਨ ਲਓ ਇਹਨਾਂ ਨੇ ਇੱਕ ਬੰਦੇ ਦੀ ਪਰਚੀ ਕੱਟ ਦਿੱਤੀ, ਉਹ ਵੀ ਉਹਨੂੰ ਦੇਣੀ ਨਹੀਂ, ਆਪਣੇ ਕੋਲ ਰੱਖੀ। ਉਸੇ ਪਰਚੀ ਉੱਤੇ ਕਈ ਕਈ ਰੇਹੜੀਆਂ, ਫਿਰ ਉਹ ਬਾਕੀ ਜਿਹੜੀਆਂ ਰੇਹੜੀਆਂ ਛੱਡਣੀਆਂ ਉਹਨਾਂ ਦੇ ਪੈਸੇ ਜੇਬ 'ਚ ਪਾ ਕੇ ਇਹਨਾਂ ਨੂੰ ਛੱਡਿਆ ਜਾਂਦਾ।
ਯਾਨੀ ਇੱਕ ਦੋ ਪਰਚੇ ਵੀ ਕੱਟਦੇ, ਮਤਲਬ ਜੇ ਦਸ ਰੇਹੜੀਆਂ ਫੜੀਆਂ, ਇੱਕ ਜਾਂ ਦੋ ਬੰਦਿਆਂ ਦੀ ਪਰਚੀ ਕੱਟਦੀ, ਜੁਰਮਾਨਾ ਲਾਤਾ, ਬਾਕੀਆਂ ਤੋਂ ਪੈਸੇ ਲੈ ਲਏ, ਪਰਚੀ ਨਹੀਂ ਦਿੱਤੀ।
ਹਾਂਜੀ, ਬਾਕੀਆਂ ਤੋਂ ਪੈਸੇ ਲੈ ਲੈ ਕੇ ਉਹਨਾਂ ਨੇ ਇੱਥੋਂ ਨੇੜੇ ਤੇ ਛੱਡੀ ਜਾਣੀ ਆ। ਇਸ ਕਰਕੇ ਉਹ ਇਹ ਸਟੋਰ ਦੇ ਵਿੱਚ ਸਮਾਨ ਜਮ੍ਹਾਂ ਨਹੀਂ ਕਰਦੇ। ਸਾਰਾ ਕੰਮ ਜਿਹੜਾ ਇਹ ਗੈਰ ਕਾਨੂੰਨੀ ਜਿਹੜਾ ਕਾਰਵਾਈ ਕਰ ਰਹੇ ਨੇ ਨਗਰ ਨਿਗਮ ਦੇ ਅਫਸਰ। ਹੁਣ ਜਦੋਂ ਤੁਸੀਂ ਦੇਖੋ ਅਫਸਰ ਇੱਥੇ ਐਂਟਰ ਕਰਦੇ ਨੇ, ਜਿਹੜੇ ਅਫਸਰ ਹਾਇਰ ਅਫਸਰ ਨੇ, ਵੱਡੇ ਅਫਸਰ ਨੇ, ਉਹ ਇੱਥੇ ਐਂਟਰ ਕਰਦੇ ਨੇ, ਉਹਨਾਂ ਨੂੰ ਵੀ ਦਿਖਾਈ ਦਿੰਦਾ ਵੀ ਇੱਥੇ ਸਮਾਨ ਕਿਉਂ ਰੱਖਿਆ ਗਿਆ, ਜਦ ਕਿ ਸਟੋਰ ਹੈ ਇੰਡਸਟਰੀ ਫੇਜ਼ ਵਨ ਦੇ ਵਿੱਚ ਬਹੁਤ ਵੱਡਾ ਸਟੋਰ ਹੈ।
ਡੇਲੀ ਦੇ ਡੇਲੀ ਸਟੋਰ 'ਚ ਸਮਾਨ ਪਹੁੰਚਾਉਣਾ ਹੁੰਦਾ।
ਡੇਲੀ ਦੇ ਡੇਲੀ ਜਿਹੜਾ ਸਮਾਨ ਉੱਥੇ ਪਹੁੰਚਣਾ ਚਾਹੀਦਾ ਉਹ।
ਜਿਵੇਂ ਆਪਾਂ ਗੱਡੀ ਦੇ ਵਿੱਚ ਕੋਕੋਨਟ ਦੇ ਪੀਸ ਪਏ ਸੀਗੇ, ਤੁਸੀਂ ਕਹਿੰਦੇ ਖਾਣ ਪੀਣ ਦੀ ਵਸਤੂ ਇਹ ਨਹੀਂ ਲਿਆ ਸਕਦੇ, ਉਹ ਫਿਰ ਕਿਉਂ ਲਿਆਂਦੀ ਇਹਨਾਂ ਨੇ, ਕਾਰਨ?
ਹਾਂਜੀ, ਨਹੀਂ ਲਿਆ ਲਿਆਂਦੀ ਜਾ। ਹੁਣ ਇਹ ਇਹ ਇਹਨਾਂ ਦਾ ਧੰਦਾ ਗੈਰ ਕਾਨੂੰਨੀ ਹੈ। ਇਹ ਕਹਿੰਦੇ ਅਸੀਂ ਕਿਸੇ ਦੀ ਪਰਵਾਹ ਹੀ ਨਹੀਂ ਕਰਦੇ।
ਅੱਛਾ,
ਮੈਨੂੰ ਸੁਪਰਡੈਂਟ ਰਘਬੀਰ ਸਿੰਘ ਨੇ ਮੈਨੂੰ ਮੈਨੂੰ ਸਾਰੀ ਗੱਲਬਾਤ ਮੇਰੇ ਨਾਲ ਕੀਤੀ ਅਤੇ ਮੈਂ ਉਹਨੂੰ,
ਚਲੋ ਉਹ ਤਾਂ ਆਪਣੀ ਗੱਲ ਆ ਗਈ ਸੀ ਸਟੂਡੈਂਟ ਵਾਲੀ।
ਹਾਂਜੀ
ਮੈਨੇ ਦੱਸੋ ਇਸ ਮਸਲੇ ਦਾ ਹੱਲ ਕੀ ਹੈ ਕਿ ਗਰੀਬ ਦੀ ਰੁਜ਼ਗਾਰ ਵੀ ਚੱਲਦਾ ਰਹੇ, ਜੁਰਮਾਨਾ ਵੀ ਨਾ ਜ਼ਿਆਦਾ ਹੋਵੇ ਅਤੇ ਲੋਕ ਪਰੇਸ਼ਾਨ ਵੀ ਨਾ ਹੋਣ, ਨਜਾਇਜ਼ ਕਬਜ਼ਾ ਰੇਹੜੀ ਲਾ ਕੇ ਪੱਕੇ ਤੌਰ 'ਤੇ ਕੋਈ ਨਾ ਬੈਠੇ, ਇਹਦਾ ਹੱਲ ਕੀ?
ਹਾਂਜੀ, ਜਿੱਥੇ ਉਹਨਾਂ ਨੂੰ ਸਾਰਾ ਹਿਸਾਬ ਕਿਤਾਬ ਇਹਨਾਂ ਦਾ ਚੱਲਦਾ, ਉਹਨਾਂ ਨੂੰ ਇਹ ਉੱਧਰ ਨੂੰ ਦੇਖਦੇ ਵੀ ਨਹੀਂ ਹੈਗੇ।
ਹੂੰ ਅੱਛਾ, ਡੇਲੀ ਲੱਗਦੀਆਂ ਰੇਹੜੀਆਂ।
ਹੁਣ ਮੈਂ
ਅਤੇ ਮੁਹਾਲੀ 'ਚ ਕਿੱਥੇ ਕਿੱਥੇ ਲੱਗਦੀਆਂ ਇਹ ਵੀ ਦੱਸ ਦਿਓ।
ਸਾਰਾ ਸ਼ਹਿਰ ਭਰਿਆ ਪਿਆ ਜੀ, ਸਾਰਾ ਸ਼ਹਿਰ ਭਰਿਆ ਪਿਆ।
ਅੱਛਾ ਜੀ।
ਮੈਂ ਤੁਹਾਨੂੰ ਵੀਡੀਓ ਭੇਜੀ ਸੀ, ਇੱਥੋਂ ਪੰਜਾਹ ਸੱਠ ਗਜ ਦੇ ਉੱਤੇ ਬੀੜੀਆਂ, ਸਿਗਰਟਾਂ, ਹੋਰ ਪਤਾ ਨਹੀਂ ਕਿੰਨੀਆਂ ਕੁ ਬੈਨਾਂ, ਰੇਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਲੱਗਦੀਆਂ ਸ਼ਰੇਆਮ।
ਹੂੰ ਹੂੰ ਅੱਛਾ।
ਉਹ ਲੜਕੀ ਅਤੇ ਦੋ ਲੜਕੇ ਆ ਸਾਹਮਣੇ, ਮਤਲਬ ਉਹ ਲੜਕੀ ਵੀ ਸਿਗਰਟ ਪੀ ਰਹੀ ਹੈ ਅਤੇ ਦੋ ਮੁੰਡੇ ਆ ਜੰਗ, ਉਹ ਵੀ ਸਿਗਰਟ ਪੀ ਰਹੇ ਨੇ ਉੱਥੇ। ਇਹਨਾਂ ਦੀ ਮਿਹਰਬਾਨੀ ਕਰਕੇ ਉਹ ਸਾਰੇ ਸਿਗਰਟਾਂ ਬੀੜੀਆਂ ਵਾਲੇ ਜਿਹੜੇ ਲੱਗ ਰਹੇ ਨੇ।
ਹੂੰ
ਇਹਨਾਂ ਨੂੰ ਮੈਂ ਬੜੀਆਂ ਮਤਲਬ ਸ਼ਿਕਾਇਤਾਂ ਕੀਤੀਆਂ, WhatsApp ਕੀਤੇ, ਇਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਦੇਖੋ ਪੰਜਾਹ ਸੱਠ ਗਜ ਦੇ ਉੱਤੇ ਇਹ ਚੱਕ ਨਹੀਂ ਸਕਦੇ, ਉਹਨਾਂ ਨੂੰ ਨਹੀਂ ਚੱਕਦੇ ਹੈਗੇ।
ਹੂੰ ਅੱਛਾ,
ਫਿਰ ਇੱਥੋਂ ਜਦੋਂ ਜਾਂਦੇ ਆ ਇੱਧਰ ਅਨੇਕਾਂ ਰੇਹੜੀਆਂ ਲਾਈਟਾਂ ਦੇ ਉੱਤੇ ਲੱਗੀਆਂ ਹੋਈਆਂ ਨੇ।
ਇੰਡਸਟਰੀਅਲ ਏਰੀਏ 'ਚ ਜਾਂਦੇ ਆ, ਥ੍ਰੀ ਵੀ ਵਨ ਜਾਂਦੇ ਆ, ਟੂ ਜਾਂਦੇ ਆ,
ਇਹ ਉੱਥੇ ਜਾਂਦੇ ਨੇ ਜਿੱਥੇ ਇਹਨਾਂ ਦਾ ਹਿਸਾਬ ਕਿਤਾਬ ਨਹੀਂ ਬਣਦਾ, ਕੋਈ ਨਵੇਂ ਬੰਦੇ ਨੇ ਲਾ ਲਿਆ, ਉਹਨੂੰ ਹਟਾਉਣ ਵਾਸਤੇ ਜਾਂ ਉਹਨੂੰ ਸੈੱਟ ਕਰਨ ਵਾਸਤੇ ਜਾਂਦੇ ਨੇ।
ਜਿਹੜੀ ਮੰਥਲੀ ਸੈੱਟ ਕਰਦੇ ਆ ਵੀ ਮਹੀਨੇ ਬਾਅਦ ਜਾਂ ਹਫ਼ਤੇ ਬਾਅਦ ਅਗਰ ਆਈ ਹੋਵੇ।
ਇਹ ਸੈੱਟ ਕਰਨ ਵਾਸਤੇ ਜਾਂਦੇ ਆ ਜਾਂ ਕੋਈ ਕੋਈ ਜ਼ੋਰ ਪਾ ਕੇ ਸ਼ਿਕਾਇਤ ਕਰਦਾ, ਇਹ ਉੱਥੇ ਜਾਂਦੇ ਨੇ ਸਿਰਫ ਕਾਰਵਾਈ ਖਾਨਾ ਪੂਰਤੀ ਵਾਸਤੇ, ਇਹ ਖਾਨਾ ਪੂਰਤੀ ਵਾਸਤੇ ਹੀ।
ਅੱਛਾ, ਅਤੇ ਜਿਹੜੇ ਇਹ ਇੰਸਪੈਕਟਰ ਨੇ ਜਿਨ੍ਹਾਂ ਨੇ ਦੇਖਣਾ ਹੁੰਦਾ ਕਿ ਨਜਾਇਜ਼ ਕਬਜ਼ਾ ਕਿੱਥੇ ਆ, ਮੁਹਾਲੀ 'ਚ ਕਿੰਨੇ ਕੁ ਬੰਦੇ ਆ ਉਹ
ਹਾਂਜੀ, ਮਤਲਬ ਕੌਣ?
ਜਿਹੜੇ ਚੈੱਕ ਕਰਨ ਜਾਂਦੇ ਆ, ਫੀਲਡ ਅਫਸਰ?
ਉਹ ਇੱਕ ਇੰਸਪੈਕਟਰ ਹੈ, ਸੁਪਰਡੈਂਟ ਹੈ ਅਤੇ ਬਾਕੀ ਲੇਬਰ ਹੈ।
ਅੱਛਾ ਜੀ,
ਗੱਡੀਆਂ ਮਿਲੀਆਂ ਹੋਈਆਂ ਇਹਨਾਂ ਨੂੰ, ਤਿੰਨ ਵੱਡੇ ਦੋ ਟਰੱਕ ਮਿਲੇ ਹੋਏ ਨੇ, ਮਾਜਦਾ ਖੜ੍ਹੀ ਹੈ, ਤੁਸੀਂ ਦੇਖੇ ਦੋ ਮਾਜਦਾ ਖੜ੍ਹੀਆਂ ਨੇ ਅਤੇ ਆਹ ਜੀਪ ਇਹਨਾਂ ਨੂੰ ਮਿਲੀ ਹੋਈ ਹੈ।
ਅੱਛਾ ਜੀ।
ਮਤਲਬ ਇਹਨਾਂ ਲੱਖਾਂ ਰੁਪਏ ਦਾ ਖਰਚਾ ਹੋ ਰਿਹਾ ਹੈ ਅਤੇ ਲੱਖਾਂ ਰੁਪਏ ਕਮਾ ਰਹੇ ਨੇ ਇਹ, ਜਦ ਕਿ ਇਸੇ ਦਫ਼ਤਰ ਦੇ ਵਿੱਚ ਜਦ ਕਿ ਇਸੇ ਦਫ਼ਤਰ ਦੇ ਵਿੱਚ ਕੰਟੈਕਟ ਬੇਸ 'ਤੇ ਨੌ ਹਜ਼ਾਰ ਰੁਪਏ 'ਚ ਕੰਮ ਕਰਨ ਵਾਲੇ ਬੰਦੇ ਸਿਰਫ ਨੌ ਹਜ਼ਾਰ 'ਚ ਕੰਮ ਕਰਦੇ, ਜਿਨ੍ਹਾਂ ਨੂੰ ਸਰਕਾਰ ਨੇ ਕੋਈ ਨੌਕਰੀ ਨਹੀਂ ਦਿੱਤੀ, ਸਿਰਫ ਕੰਟੈਕਟ ਬੇਸ 'ਤੇ ਨੌ ਹਜ਼ਾਰ ਰੁਪਏ ਤਨਖਾਹ ਦਿੱਤੀ ਹੈ। ਇਹ ਲੱਖਾਂ ਰੁਪਏ ਤਨਖਾਹ ਲੈ ਕੇ ਵੀ ਬਿਲਕੁਲ ਡਿਊਟੀ ਨਹੀਂ ਕਰਦੇ। ਸੌ ਸੌ ਪੈਸੇ ਬਣਾਉਣ ਵੱਲ ਧਿਆਨ ਆ।
ਆਪਦੇ ਪੈਸੇ ਬਣਾਉਣ ਵੱਲ ਧਿਆਨ ਆ ਤੁਹਾਡਾ ਮਤਲਬ।
ਸੌ ਸੌ ਕਿਲੋਮੀਟਰ ਚੱਲ ਕੇ ਆਉਂਦੇ ਆ ਇਹ, ਸੌ ਸੌ ਕਿਲੋਮੀਟਰ ਤੋਂ ਚੱਲ ਕੇ ਬਾਅਦ ਵੀ ਮਕਾਨ ਕਿਰਾਇਆ ਕਿਰਾਇਆ ਭੱਤਾ ਜਿਹੜਾ ਉਹ ਵਸੂਲੀ ਕਰਦੇ ਆ ਨਜਾਇਜ਼ ਤੌਰ 'ਤੇ, ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਜਿਹੜਾ ਲਾ ਰਹੇ ਨੇ।
ਚਲੋ ਉਹਦਾ ਮੈਟਰ ਵੱਖਰਾ ਜਿਹੜਾ, ਉਹ ਤਾਂ ਕੋਈ ਵੀ ਕਰ ਸਕਦਾ, ਉਹ ਸਟੋਰੀ ਵੱਖਰੀ ਬਣਦੀ ਆ।
ਹਾਂਜੀ
ਫਿਲਹਾਲ ਆਪਣਾ ਧਿਆਨ ਆ ਕਿ ਰੇਹੜੀਆਂ ਫੜੀਆਂ ਮੁਹਾਲੀ ਦੇ ਵਿੱਚ ਲੋਕਾਂ ਲਈ ਵੀ ਦਿੱਕਤ ਪੈਦਾ ਕਰਦੀਆਂ ਨੇ, ਜਾਂ ਫਿਰ ਖਾਸ ਕਰਕੇ ਯੂਪੀ ਬਿਹਾਰ ਤੋਂ ਬਹੁਤ ਸਾਰੇ ਜਿਹੜੇ ਨੌਜਵਾਨ ਆਉਂਦੇ ਨੇ, ਉਹਨਾਂ ਨੇ ਛੋਟਾ ਛੋਟਾ ਰੁਜ਼ਗਾਰ ਕਰਨਾ ਹੁੰਦਾ ਰੇਹੜੀਆਂ 'ਤੇ, ਉਹ ਫਿਰ ਹੱਲ ਕੀ ਆ?
ਹਾਂਜੀ
ਕਈ ਤੁਸੀਂ ਇਹ ਦੱਸਿਆ ਸੀ ਪਹਿਲਾਂ ਕਿ ਕੁਝ ਥਾਵਾਂ ਨੇ ਜਿੱਥੇ ਰੇਹੜੀਆਂ ਫੜੀਆਂ ਲੱਗ ਸਕਦੀਆਂ ਅਲੱਗ ਤੌਰ 'ਤੇ, ਉਹ ਥਾਵਾਂ ਅਲਾਟ ਕਿਉਂ ਨਹੀਂ ਕੀਤੀਆਂ ਜਾਂਦੀਆਂ ਫਿਰ?
ਉਹ ਅਲਾਟ ਇਸ ਕਰਕੇ ਨਹੀਂ ਕੀਤੀਆਂ ਜਾਂਦੀਆਂ, ਇਹਨਾਂ ਦਾ ਫਿਰ ਜਿਹੜਾ ਆਹ ਲੁੱਟ ਖਸੁੱਟ ਦਾ ਧੰਦਾ ਬੰਦ ਹੁੰਦਾ, ਗੋਰਖ ਧੰਦਾ, ਉਹ ਇਸ ਕਰਕੇ ਜਗ੍ਹਾ ਨਹੀਂ ਇਹ ਅਲਾਟ ਕਰ ਰਹੇ ਹੈਗੇ।
ਗੋਰਖ ਧੰਦਾ।
ਦੇਖੋ, ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਸਕੀਮ ਆਈ ਸੀ ਇਹ, ਉਦੋਂ ਛੇ ਸੌ ਪਝੱਤਰ ਵੈਂਡਰ ਸੀਗੇ, ਜੇ ਉਹਨਾਂ ਨੂੰ ਲਗਾ ਦਿੱਤਾ ਜਾਂਦਾ ਤੇ ਬਾਕੀ ਹੋਰ ਵਧਣੇ ਨਹੀਂ ਸੀਗੇ।
ਹੂੰ।
ਸਗੋਂ ਉਸ ਚੀਜ਼ ਜਿਹੜੇ ਛੇ ਸੌ ਪਝੱਤਰ ਵਾਲੀ ਲਿਸਟ ਸੀਗੀ ਉਹਨੂੰ ਪਾਸੇ ਮਾਰਿਆ ਚੱਕ ਕੇ, ਆਪਣੇ ਬੰਦੇ ਵਿੱਚ ਇਹਨਾਂ ਨੇ ਐਡਜਸਟ ਕਰ ਲਏ ਵਿਦ ਜਿਹੜੇ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਹੋਰ ਇਹਨਾਂ ਨੇ ਆਪਣੇ ਬੰਦੇ ਹੋਰ ਪਾ ਦਿੱਤੇ ਵੈਂਡਰ।
ਪਰ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਜਿਹੜੀਆਂ ਮਾਰਕੀਟ 'ਚ ਨੇ, ਜਿਵੇਂ ਸੱਤ ਫੇਸ ਹੈ, ਥ੍ਰੀ ਬੀ ਵਨ, ਉਹ ਮਾਰਕੀਟਾਂ ਦੇ ਪ੍ਰਧਾਨ ਬਣੇ ਨੇ, ਉਹ ਪ੍ਰਧਾਨ ਆਪਣੇ ਬੰਦਿਆਂ ਦੀਆਂ ਰੇਹੜੀਆਂ ਲਵਾਉਂਦੇ ਨੇ, ਉਹਨਾਂ ਦੀ ਵੀ ਮਿਲੀ ਭੁਗਤ ਆ ਫਿਰ
ਹਾਂਜੀ ਹਾਂਜੀ ਬਿਲਕੁਲ ਹੁੰਦਾ ਇੱਦਾਂ, ਬਿਲਕੁਲ। ਜਿਹੜੀਆਂ ਜਿਵੇਂ ਸੋਹਾਣੇ ਤੁਸੀਂ ਚੱਲ ਜਾਓ, ਅਸੀਂ ਗੁਰਦੁਆਰਾ ਸਿੰਘ ਸ਼ਹੀਦਾਂ ਜਾਂਦੇ ਆ, ਦੁਕਾਨਾਂ ਵਾਲਿਆਂ ਨੇ ਉਹਨਾਂ ਨੂੰ ਲਾਈਟ ਵੀ ਲੈ ਕੇ ਦਿੱਤੀ ਹੋਈ ਹੈ। ਹੋਰ ਜਗ੍ਹਾ ਵੀ ਤੁਸੀਂ ਕਿਤੇ ਵੀ ਚਲੇ ਜਾਓ, ਥ੍ਰੀ ਵੀ ਵਨ ਦੀ ਮਾਰਕੀਟ ਦੇ ਵਿੱਚ ਚਲੇ ਜਾਓ, ਹੋਰ ਸਾਰੇ ਉਹਨਾਂ ਨੇ ਉਹਨਾਂ ਨੂੰ ਲਾਈਟ ਦਿੱਤੀ ਹੋਈ ਹੈ, ਬਿਜਲੀ ਵੀ ਦਿੱਤੀ ਹੋਈ ਹੈ, ਅਤੇ ਉਹਨਾਂ ਤੋਂ ਹਰ ਰੋਜ਼ ਪੰਜ ਸੌ ਕਿਤੋਂ ਸੱਤ ਸੌ ਰੁਪਏ ਹਰ ਰੋਜ਼ ਵਸੂਲਦੇ ਨੇ ਉਹ।
ਦੁਕਾਨ ਵਾਲੇ।
ਇਹ ਇਹ ਮਤਲਬ ਉਹਨਾਂ ਨੂੰ ਚੱਕਣ ਦੀ ਹਿੰਮਤ ਨਹੀਂ ਕਰਦੇ, ਕਿਉਂਕਿ ਉੱਥੋਂ ਹਿਸਾਬ ਕਿਤਾਬ ਚੱਲਦਾ ਇਹਨਾਂ ਦਾ ਜਿੰਨੀਆਂ ਮਰਜ਼ੀ ਦੁਕਾ ਬਿਲਕੁਲ।
ਫਿਰ ਉਹ ਵੱਡੇ ਦੁਕਾਨਾਂ ਵਾਲੇ ਇਹਨਾਂ ਨੂੰ ਦਿੰਦੇ ਹੋਣੇ ਚਾਹ ਪਾਣੀ।
ਜਦੋਂ ਕਿ ਇਹ ਇਹਨਾਂ ਦੀ ਸ਼ਿਕਾਇਤ ਕਰੋ, ਇਹ ਕਹਿੰਦੇ ਅਸੀਂ ਤਾਂ ਕਿਸੇ ਦੀ ਪਰਵਾਹ ਨਹੀਂ ਕਰਦੇ।
ਹੂੰ, ਹੁਣ ਟਰੱਕ ਤਾਂ ਸ਼ਾਇਦ ਆ ਗਿਆ, ਹੁਣ ਉਹਨੂੰ ਕਿਤੇ ਰੱਖਣ ਲੱਗੇ ਆ ਜਿਹਨੇ ਟਰੱਕ ਮੋੜ ਰਿਹਾ।
ਨਹੀਂ ਨਹੀਂ, ਇਹ ਜਾਂਦੇ ਨਹੀਂ ਉੱਥੇ ਛੱਡਣ, ਇਹ ਨਹੀਂ ਛੱਡਣ ਜਾਂਦੇ ਹੈਗੇ।
ਅੱਛਾ
ਇਹ ਕਹਿੰਦੇ ਜੋ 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 ਮਰਜ਼ੀ ਕਰ ਲਓ, ਕਹਿੰਦੇ ਸਾਡਾ ਸਾਰਾ ਹਿਸਾਬ ਕਿਤਾਬ, ਕਹਿੰਦੇ ਸਾਡੀ ਕੁਛ ਨਹੀਂ ਵਿਗਾੜ ਸਕਦਾ ਕਹਿੰਦੇ ਕੋਈ।
ਅੱਛਾ, ਹੁਣ ਤਾਂ ਚੱਲੇ ਆ ਟਰੱਕ ਮੋੜ ਰਿਹਾ।
ਇਹ ਇਹ ਜਿਹੜਾ ਹੈਗਾ ਹੁਣ ਪਤਾ ਨਹੀਂ ਕਿੱਥੇ ਚੱਲੇ ਨੇ, ਇਹ ਤਾਂ ਮੈਨੂੰ ਪਤਾ ਨਹੀਂ ਹੈਗਾ, ਹੋ ਸਕਦਾ ਸਮਾਨ ਹੋਰ ਇਹਨਾਂ, ਕਿਉਂਕਿ ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਦੱਸ,
ਰੇਹੜੀਆਂ ਵੀ ਤੁਹਾਨੂੰ ਦਿਖਾ ਦਈਏ ਇੱਕ, ਤੁਹਾਡੇ ਨਾਲ ਗੱਲ ਕਰਦੇ ਬਾਅਦ 'ਚ। ਇੱਕ ਵਾਰੀ ਹੋਰ ਰੇਹੜੀਆਂ ਜਿਹੜੀਆਂ ਖ ਪਈਆਂ ਨੇ, ਪਾਓ ਭਾਜੀ ਵਾਲੀ ਰੇਹੜੀ ਦੇਖ ਸਕਦੇ ਹੋ, ਜੀਰਾ ਦੇਖ ਸਕਦੇ ਹੋ, ਹੋਰ ਬਹੁਤ ਸਾਰੀਆਂ ਰੇਹੜੀਆਂ ਨੇ।
ਇਹ ਸਾਰਾ ਇੱਥੇ ਤੱਕ ਭਰਿਆ ਹੋਇਆ ਸੀਗਾ।
ਮੈਨੂੰ ਲੱਗਦਾ ਇਹ ਖਾਸ ਕਰਕੇ ਕੋਈ ਵੀ ਮਜ਼ਦੂਰ ਆ, ਜੇ ਰੇਹੜੀ ਨਵੀਂ ਤਿਆਰ ਕਰਾਉਣੀ ਹੋਵੇ, ਸੱਤ ਤੋਂ ਅੱਠ ਹਜ਼ਾਰ ਰੁਪਈਆ ਘੱਟੋ ਘੱਟ ਰੇਹੜੀ ਦਾ ਲੱਗਦਾ ਹੋਣਾ। ਉਸ ਵਿਚਾਰੇ ਲਈ ਚਿੰਤਾ ਖੜ੍ਹੀ ਹੋ ਜਾਂਦੀ ਹੈ ਕਿ ਰੇਹੜੀ ਨਾਲ ਦੁਬਾਰੇ ਉਹ ਰੁਜ਼ਗਾਰ ਨਵੇਂ ਸਿਰੇ ਤੋਂ ਸ਼ੁਰੂ ਕਰੇਗਾ, ਜਦ ਕਿ ਹੋ ਸਕਦਾ ਕੋਈ ਸੌਦਾ ਹੋਵੇ ਜਾਂ ਰੇਹੜੀਆਂ ਰਿਕਾਰਡ 'ਚ ਨਾ ਆਉਣ, ਇਹ ਵੀ ਹੋ ਸਕਦਾ ਕੇਸਰ ਸਿੰਘ ਜੀ, ਕਿ ਰੇਹੜੀਆਂ ਨੇ ਜਿਹੜੀਆਂ ਜੇ ਸਟੋਰ 'ਚ ਨਹੀਂ ਲੈ ਕੇ ਜਾਂਦੇ ਰੇਹੜੀਆਂ, ਫਿਰ ਬਾਹਰ ਦੀ ਬਾਹਰ ਵੇਚ ਵੀ ਦਿੰਦੇ ਹੋਣੇ?
ਨਹੀਂ, ਵੇਚਣ ਦਾ ਤਾਂ ਮੈਨੂੰ ਇਹਦੇ ਬਾਰੇ ਜਾਣਕਾਰੀ ਹੈ ਨਹੀਂ ਵੀ ਵੇਚਣ ਬਾਰੇ।
ਹੂੰ
ਇਹਨਾਂ ਨੇ ਜਿਹੜੇ ਪ੍ਰਵਾਸੀ ਨੇ ਖਾਸ ਕਰਕੇ, ਤੁਸੀਂ ਇਹਨਾਂ ਨੂੰ ਕਹੋਗੇ ਵੀ ਤੁਸੀਂ ਤੁਹਾਡਾ ਕੀ, ਉਹ ਤੁਹਾਨੂੰ ਦੱਸਣਗੇ ਨਹੀਂ।
ਹੂੰ
ਇਹਨਾਂ ਇਹਨਾਂ ਇਹ ਕੁੱਟਦੇ ਨੇ ਉਹਨਾਂ ਨੂੰ, ਇਹਨਾਂ ਨੂੰ ਬੁਰੀ ਤਰ੍ਹਾਂ ਕੁੱਟਦੇ ਨੇ।
ਅੱਛਾ, ਕੁੱਟਣ ਦਾ ਤੁਹਾਡੇ ਕੋਲ ਪ੍ਰੂਫ ਕੀ ਹੈ?
ਇਹਨੇ ਸੁਪਰਡੈਂਟ ਨੇ ਮੈਨੂੰ ਦੱਸਿਆ ਸੀ, ਸੁਪਰਡੈਂਟ ਰਘਬੀਰ ਸਿੰਘ ਨੇ ਦੱਸਿਆ ਸੀ ਮੈਨੂੰ।
ਕੀ ਕਹਿੰਦਾ?
ਸੁਪਰਡੈਂਟ ਨੇ ਮੈਨੂੰ ਰਘਬੀਰ ਸਿੰਘ ਨੇ ਇਹ ਵੀ ਦੱਸਿਆ ਸੀ ਕਿ ਕਈ ਕੌਂਸਲਰ ਪੈਸੇ ਲੈਂਦੇ ਨੇ, ਮੈਨੂੰ ਪਤਾ, ਠੀਕ ਹੈ ਨਾ, ਰੇਹੜੀਆਂ ਫੜੀਆਂ ਵਾਲਿਆਂ ਤੋਂ।
ਅੱਛਾ, ਹੂੰ
ਅਤੇ ਇਸ ਤੋਂ ਇਲਾਵਾ ਜਿਹੜੀ ਮੈਂ ਦੂਜੀ ਗੱਲ 'ਤੇ ਆਵਾਂਗਾ, ਅਵਾਰਾ ਪਸ਼ੂ ਨੂੰ ਫੜਨ ਦਾ ਬਹੁਤ ਵੱਡਾ ਘਪਲਾ ਚੱਲ ਰਿਹਾ, ਜਿਹੜਾ ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਫੜੇ ਨਹੀਂ ਜਾਂਦੇ ਬਲਕਿ ਪੈਸੇ ਲੈ ਕੇ ਛਡਾਏ ਜਾਂਦੇ ਨੇ।
ਅੱਛਾ ਜੀ, ਅੱਛਾ,
ਜਿਸ ਦੇ ਮਤਲਬ ਲੋਕਾਂ ਨੇ ਮਤਲਬ ਜਿਹੜੇ ਕੁੰਬੜੇ ਪਿੰਡ ਦਾ ਬੰਦਾ ਹੈਗਾ, ਉਹਨੇ ਉਹਨੂੰ ਢਾਈ ਸਾਲ ਹੋ ਗਏ ਕੇਸ ਲੜਦੇ ਨੂੰ ਵੀ ਇਹ ਫਲ ਇਹ ਫਲਾਣੇ ਬੰਦੇ ਦੇ ਡੰਗਰ ਜਿਹੜਾ ਇਹ ਰੋਜ਼ ਚਰਨ ਲਈ ਛੱਡਦਾ, ਵੀ ਇਹ ਰੋਜ਼ ਚਰਨ ਲਈ ਛੱਡਦਾ, ਗੰਦੇ ਨਾਲੇ ਵਿੱਚ ਜਾਂਦੇ ਨੇ, ਗੰਦੇ ਨਾਲੇ ਦਾ ਪਾਣੀ ਪੀਂਦੇ ਨੇ, ਉਹੀ ਦੁੱਧ ਅੱਗੇ ਵੇਚਿਆ ਜਾਂਦਾ।
ਹੂੰ ਹਾਂਜੀ, ਅੱਛਾ ਜੀ, ਹੂੰ ਅੱਛਾ।
ਉਸ ਢਾਈ ਸਾਲ ਤੋਂ ਉਹਨੇ ਜਦੋਜਹਿਦ ਕਰ ਲਈ, ਐਮ ਸੀ ਕੋਲ ਸ਼ਿਕਾਇਤਾਂ ਕਰ ਲਈਆਂ, ਸਾਰਾ ਕੁਛ ਕਰ ਲਿਆ, ਫਿਰ ਉਹਨੇ ਕੇਸ ਪਾਇਆ ਹੋਇਆ ਲੋਕ ਅਦਾਲਤ ਦੇ ਵਿੱਚ। ਢਾਈ ਸਾਲ ਤੋਂ ਦੇਖੋ ਉਸ ਬੰਦੇ ਦੇ ਡੰਗਰ ਨਹੀਂ ਫੜੇ ਜਾ ਰਹੇ। ਹੁਣ ਵੀ ਤੁਸੀਂ ਉਸ ਬੰਦੇ ਦੇ ਡੰਗਰ ਦੇਖੋਗੇ ਜਾਂ ਤਾਂ ਇਹ ਗੰਦੇ ਨਾਲੇ 'ਚ ਬੈਠੇ ਹੋਣਗੇ।
ਕਿੰਨੇ ਕੁ ਹੋਣਗੇ ਡੰਗਰ?
ਉਹ ਉਹਦੇ ਸੌ ਇੱਕ ਬੰਦੇ ਦਾ ਸੌ ਤੋਂ ਡੇਢ ਸੌ ਡੰਗਰ ਹੈ। ਦੋ ਬੰਦੇ ਆ ਕੁੰਬੜੇ ਪਿੰਡ ਦੇ ਜਿਹਨਾਂ ਤੋਂ ਕੋਲ ਸੌ ਤੋਂ ਡੇਢ ਸੌ ਡੰਗਰ ਹੈ, ਬਿਨਾਂ ਕਿਸੇ ਰੁਕਾਵਟ ਤੋਂ ਡੇਲੀ ਛੱਡੇ ਜਾਂਦੇ ਨੇ।
ਅੱਛਾ,
ਮੈਂ ਸੈਂਕੜੇ ਵੀਡੀਓ ਇਹਨਾਂ ਨੂੰ ਫੋਟੋਆਂ ਖਿੱਚ ਖਿੱਚ ਕੇ ਸ਼ਿਕਾਇਤਾਂ ਮੈਂ ਵੀ ਕਰ ਲਈਆਂ, ਮੈਂ ਵੀਡੀਓ ਪਾ ਦਿੱਤੀਆਂ, ਕੋਈ ਉਹਨਾਂ ਦੇ ਡੰਗਰ ਨਹੀਂ ਫੜੇ ਜਾਂਦੇ।
ਹੂੰ
ਉਲਟਾ ਜਿਹੜੇ ਉਹ ਡੰਗਰਾਂ ਵਾਲੇ ਨੇ, ਜਿਹਨਾਂ ਜਿਹੜੇ ਡੰਗਰਾਂ ਵਾਲੇ ਨੇ, ਉਹੀ ਜਿਹੜੀ ਇਹ ਗੱਡੀ ਦੇ ਉੱਤੇ ਰੱਖੇ ਹੋਏ ਨੇ, ਜਿਹੜੇ ਡੰਗਰ ਛੱਡਦੇ ਨੇ ਨਾ, ਉਹੀ ਡੰ ਗੱਡੀ ਦੇ ਉੱਤੇ ਰੱਖੇ ਹੋਏ ਨੇ।
ਅੱਛਾ ਅੱਛਾ,
ਉਹ ਗੱਡੀ ਉੱਤੇ ਰੱਖਣ ਦਾ ਕਾਰਨ ਹੈ ਉਹਨਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਡੰਗਰ ਜਿਹੜੀ ਹੈ ਡੰਗਰ ਛੱਡਣ ਦੀ ਖੁੱਲ੍ਹ ਹੈ।
ਓਕੇ।
ਉਹ ਸਾਰਾ ਪੈਸਾ ਇੱਥੋਂ ਵਸੂਲ ਉਹ ਆਪ ਆਪ ਖਾਂਦੇ ਨੇ ਸਾਰੀ।
ਤਨਖਾਹ ਫਿਰ ਜਿਹੜੀ ਵਸੂਲਦੇ ਆ ਉਹ ਕਿੱਥੇ ਜਾਂਦੀ ਹੈ? ਅੱਛਾ,
ਮੈਂ ਸਾਰੇ ਸਬੂਤ ਹੈ ਮੇਰੇ ਕੋਲ ਇਹਨਾਂ ਗੱਲਾਂ ਦੇ, ਪੁਖਤਾ ਸਬੂਤ ਨੇ।
ਤੇ ਸ਼ਿਕਾਇਤ ਕਰਦੇ ਹੋ, ਕਾਰਵਾਈ ਹੁੰਦੀ ਨਹੀਂ?
ਕੋਈ ਵੀ ਨਹੀਂ ਕਾਰਵਾਈ ਕਰਦਾ ਹੈਗਾ।
ਹੂੰ ਨਹੀਂ, ਫਿਰ ਜਿਵੇਂ ਉਰੇ ਮੇਅਰ ਚੁਣਿਆ ਜਾਂਦਾ ਜਾਂ ਕਮਿਸ਼ਨਰ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਸਿਸਟਮ ਨੂੰ ਸਹੀ ਚਲਾਇਆ ਜਾਵੇ, ਉਹਨਾਂ ਤੱਕ ਸ਼ਿਕਾਇਤਾਂ ਪਹੁੰਚਦੀਆਂ?
ਮੈਂ ਬਥੇਰੀਆਂ ਸ਼ਿਕਾਇਤਾਂ ਕਰ ਲਈਆਂ। ਮੇਰਾ ਤਾਂ ਮੇਰਾ ਤਾਂ ਮੇਰਾ ਤਾਂ ਇਹਨਾਂ ਨੰਬਰ ਹੀ ਬਲੋ ਮੇਰਾ ਤਾਂ ਨੰਬਰ ਹੀ ਬਲੌਕ 'ਚ ਪਾਇਆ ਹੋਇਆ, ਮੇਰਾ ਤਾਂ ਨੰਬਰ ਹੀ ਵੀ ਤਾਂ ਰੋਜ਼ ਦਾ ਕੰਮ ਸ਼ਿਕਾਇਤ,
ਅੱਛਾ, ਜਿਹੜੀਆਂ ਰਿਟਨ 'ਚ ਸ਼ਿਕਾਇਤਾਂ ਕਰਦੇ ਹੋ ਉਹਦਾ ਜਵਾਬ ਨਹੀਂ ਆਉਂਦਾ?
ਨਾ ਕੋਈ ਜਵਾਬ ਨਹੀਂ, ਕੁਛ ਵੀ ਨਹੀਂ ਕਰਦੇ ਹੈਗੇ, ਟੱਸ ਤੇ ਮੱਸ ਨਹੀਂ ਹੁੰਦੇ। ਜਦੋਂ ਕਿਤੇ ਆਈ ਦਾ ਗੱਲ ਕਰਨ, ਚੁੱਪ ਚ ਮੈਂ ਮੈਂ ਸਾਡੀ ਮੀਟਿੰਗ ਆ ਜਾਂ ਸਾਨੂੰ ਕੰਮ ਹੈ, ਮੈਂ ਆਇਆ, ਮੁੜ ਕੇ ਮੁੜ ਕੇ ਆਉਂਦੇ ਨਹੀਂ। ਇਸ ਤਰ੍ਹਾਂ ਦੀ ਇਹਨਾਂ ਦੀ ਮਤਲਬ ਇੱਕ ਮਟ ਇਹਨਾਂ ਦੀ ਬਣੀ ਹੋਈ ਹੈ ਇੱਕ, ਜਿਵੇਂ ਨਾ ਕਿਸੇ ਮਤਲਬ ਕਿਸੇ ਦੇਖਿਆ ਜਾਂਦਾ ਵੀ ਇਹ ਬੰਦਾ ਆ ਗਿਆ, ਹੁਣ ਇਹਨੂੰ ਇਹ 'ਤੇ ਪਾਸੇ ਹੋ ਜਾਓ, ਇਸ ਤਰ੍ਹਾਂ ਦੀ ਵੀ ਕੋਈ ਸ਼ਿਕਾਇਤ ਕਰੇਗਾ ਸਾਡੀ ਇਹ।
ਅੱਛਾ,
ਇਸ ਤਰ੍ਹਾਂ ਦੀ ਇਹਨਾਂ ਦੀ ਮੈਂਟੈਲਿਟੀ ਬਣੀ ਹੋਈ ਹੈ ਸਾਰੇ ਬੰਦਿਆਂ ਦੀ, ਸਾਡੇ ਦਫ਼ਤਰ ਦੀ।
ਠੀਕ ਹੈ।
ਸਾਰੇ ਦਫ਼ਤਰ ਨੂੰ ਮੈਂ ਪੂਰੀਆਂ ਸ਼ਿਕਾਇਤਾਂ ਕਰ ਲਈਆਂ।
ਤੇ ਪੰਜਾਬ ਦੇ ਵਿੱਚ ਹੋਰਾਂ ਥਾਵਾਂ 'ਤੇ ਵੀ ਇਹੀ ਹਾਲ ਹੈ?
ਨਹੀਂ, ਹੋਰਾਂ ਥਾਵਾਂ ਬਾਰੇ ਮੈਨੂੰ ਪਤਾ ਨਹੀਂ। ਚੰਡੀਗੜ੍ਹ, ਪੰਚਕੂਲਾ, ਮੋਹਾਲੀ ਜਿਹੜਾ ਅਵਾਰਾ ਪਸ਼ੂਆਂ ਦਾ ਸਾਰਾ ਕਾਰੋਬਾਰ ਮਿਲ ਕੇ ਚੱਲ ਰਿਹਾ।
ਅੱਛਾ,
ਜਿਹੜੇ ਆਲੇ ਦੁਆਲੇ ਨਦੀਆਂ 'ਚ ਡੰਗਰ ਰੱਖੇ ਹੋਏ ਨੇ, ਸਾਰੇ ਚਰਨ ਲਈ ਛੱਡੇ ਜਾਂਦੇ ਨੇ। ਬਹੁਤ ਸਾਰੇ ਲੋਕ ਐਕਸੀਡੈਂਟਾਂ ਨਾਲ ਮਰ ਗਏ, ਗੱਡੀਆਂ ਟੁੱਟ ਗਈਆਂ, ਮੇਰੇ ਕੋਲ ਸਾਰਾ ਰਿਕਾਰਡ ਪਿਆ।
ਓਕੇ।
ਤੇ ਇਹ ਫਿਰ ਜਨਹਿਤ ਪਟੀਸ਼ਨ ਹਾਈ ਕੋਰਟ 'ਚ ਵੀ ਪਾਈ ਜਾ ਸਕਦੀ ਇਸ ਮੁੱਦੇ ਨੂੰ ਲੈ ਕੇ?
ਇਹ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਜਾ ਸਕਦੀ ਹੈ, ਬਿਲਕੁਲ ਪਾਈ ਜਾ ਸਕਦੀ ਹੈ।
ਓਕੇ, ਤੇ ਟਰਾਈ ਕਰੋਗੇ ਕਿ ਪਾਈ ਜਾਵੇ?
ਮੈਂ ਮੈਂ ਕੋਸ਼ਿਸ਼ ਕਰਾਂਗਾ, ਪਰ ਉਹਦੇ ਵਾਸਤੇ ਹਰ ਕੰਮ ਵਾਸਤੇ ਪੈਸਾ ਚਾਹੀਦਾ।
ਹੂੰ
ਦੇਖੋ, ਇਹਨਾਂ ਇਹਨਾਂ ਦਾ ਤਾਂ ਜਾਂਦਾ ਕੁਛ ਨਹੀਂ, ਤਾਂ ਪੈਸਾ ਇਕੱਠਾ ਕਰ ਰਹੇ ਨੇ ਸਿਰਫ।
ਨਹੀਂ, ਜਿਹੜੇ ਐਮ ਸੀ ਨੇ, ਐਮ ਸੀਆਂ ਕੋਲ ਤੁਸੀਂ ਗੱਲ ਉਠਾਓ, ਜਦੋਂ ਜਨਰਲ ਹਾਊਸ ਦੀ ਮੀਟਿੰਗ ਹੋਏਗੀ ਐਮ ਸੀ ਇੱਥੇ ਮੁੱਦਾ ਉਠਾਉਣਗੇ ਫਿਰ।
ਮੈਂ ਜਦੋਂ ਅਸੀਂ ਸ਼ਿਕਾਇਤਾਂ ਦਿੰਦੇ ਹਾਂ ਇਹਨਾਂ ਨੂੰ, ਉਹਨਾਂ ਨੂੰ ਉਹਨਾਂ ਨੂੰ ਪਤਾ ਸਾਰਾ ਇਹ ਗੱਲਾਂ ਦਾ, ਉਹਨਾਂ ਨੂੰ ਪਤਾ, ਉਹਨਾਂ ਦੇ ਵੋਟਰ ਸਪੋਰਟਰ ਨੇ, ਇਸ ਕਰਕੇ ਉਹ ਉਹ ਵੀ ਕੋਈ ਨਹੀਂ ਬੋਲਦਾ ਹੈਗਾ।
ਅੱਛਾ, ਜਿਹੜੀ ਇਹਨਾਂ ਦਾ ਹੈਗਾ ਕਿ ਜੇਬਾਂ ਭਰ ਲਓ, ਲੋਕ ਹੋਣ ਪਰੇਸ਼ਾਨ, ਜਿਹੜੇ ਲੇਬਰ ਵਾਲੇ ਨੇ, ਰੇਹੜੀਆਂ ਫੜੀਆਂ ਲਾਉਣ ਵਾਲੇ ਨੇ, ਉਹਨਾਂ ਤੋਂ ਕਮਾਈ ਕਰੀ ਚੱਲੋ, ਉਹ ਆਪਦੇ ਬੱਚਿਆਂ ਨੂੰ ਚਾਹੇ ਪੂਰੀ ਰੋਟੀ ਨਾ ਖਵਾ ਸਕਣ।
ਬਸ ਕਮਾਈ ਕਰੀ ਜਾ। ਜੇ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜੀ ਵੈਂਡਰ ਸਕੀਮ ਆਈ ਸੀ ਸੈਂਟਰ ਵੱਲੋਂ, ਉਹ ਜੇ ਛੇ ਸੌ ਪਝੱਤਰ ਨੂੰ ਲਵਾ ਦਿੱਤਾ ਜਾਂਦਾ, ਕੋਈ ਸ਼ਹਿਰ ਦੇ ਵਿੱਚ ਕੋਈ ਨਜਾਇਜ਼ ਕਬਜ਼ਾ ਨਹੀਂ ਸੀ ਹੋਣਾ। ਤੁਸੀਂ ਅੱਠ ਵਜੇ ਥਾਣੇ ਦੇ ਮੂਹਰੇ ਦੇਖੋਗੇ, ਪੱਕੇ ਸ਼ੈੱਡ ਬਣਾ ਕੇ ਢਾਬੇ ਬਣੇ ਹੋਏ ਨੇ, ਵੱਡੇ ਵੱਡੇ ਢਾਬੇ, ਇੰਡਸਟਰੀ ਦੇ ਵਿੱਚ ਪੱਕੇ ਸ਼ੈੱਡ ਬਣਾ ਕੇ ਢਾਬੇ ਬਣੇ ਹੋਏ ਨੇ।
ਹੂੰ
ਆਹ ਨਾਲ ਹੀ ਆ ਪੰਜਾਹ ਸੱਠ ਗਜ 'ਤੇ ਨੈਪਰ ਦੇ ਉੱਤੇ ਦੇਖੋ ਪੱਕੀਆਂ ਰੇਹੜੀਆਂ ਸਜੀਆਂ ਹੋਈਆਂ ਨੇ, ਬੈਨਾਂ ਜਿਹੜੀਆਂ ਹੈਗੀਆਂ ਨੇ ਆਪਣੀਆਂ ਸਿਗਰਟਾਂ, ਸਿਗ ਬਿਲਕੁਲ ਸਿਗਰਟਾਂ ਬੀੜੀਆਂ ਦੀਆਂ ਦੁਕਾਨਾਂ ਸਾਰੀਆਂ ਭਰੀਆਂ ਪਈਆਂ।
ਉਹਨਾਂ ਤੋਂ ਫਿਰ ਮਹੀਨਾ ਵਸੂਲੀ ਜਾਂਦੀ ਹੈ ਇੱਕ,
ਤੁਹਾਨੂੰ ਮੈਂ ਦੱਸਿਆ ਵੀ ਕਿਸ ਤਰ੍ਹਾਂ
ਜਦ ਕਿ ਨਗਰ ਨਿਗਮ ਦੀ ਜੇ ਥਾਂ ਨਗਰ ਨਿਗਮ ਆਪਣਾ ਕਿਰਾਇਆ ਵਸੂਲ ਸਕਦਾ, ਪਾਲਿਸੀ ਲਾਗੂ ਕਰਕੇ ਫਾਇਦਾ ਹੋ ਸਕਦਾ
ਉਹਦਾ ਉਹਦਾ ਕਿਰਾਇਆ ਨਹੀਂ ਜੀ ਹੁੰਦਾ ਹੈਗਾ, ਉਹਦਾ ਕਿਰਾਇਆ ਨਹੀਂ ਹੁੰਦਾ। ਜਿਹੜੇ ਰੱਖ ਰਖਾਓ ਦੇ ਖਰਚੇ ਹੁੰਦੇ ਵੀ ਸਾਫ਼ ਸਫਾਈ ਕਰਨੀ ਹੈ ਨਗਰ ਨਿਗਮ ਨੇ, ਕੁਛ ਉਹਦੀ ਰਿਪੇਅਰ ਕਰਨੀ ਜਾਂ ਉਹ ਉਹ ਕੁਛ ਖਰਚੇ ਹੁੰਦੇ ਆ, ਉਹ ਉਹਨਾਂ ਤੋਂ ਉਹ ਵਸੂਲਣੇ ਹੁੰਦੇ ਆ ਵੀ ਉਹਨੂੰ ਹਦਾਇਤਾਂ ਕਰਨੀਆਂ ਵੀ ਤੂੰ ਇੰਨੀ ਕੁ ਜਗ੍ਹਾ ਦੇ ਵਿੱਚ ਲਾਉਣਾ, ਕੋਈ ਉਲੰਘਣਾ ਨਹੀਂ ਕਰਨੀ।
ਉਹਨਾਂ ਤੋਂ।
ਉਹ ਚਲੋ ਉਹ ਇੱਕ ਵੱਖਰੀ ਗੱਲ ਆ,
ਤੇ ਨਗਰ ਨਿਗਮ ਦੀ ਥਾਂ 'ਤੇ ਸ਼ਰਾਬ ਦੇ ਠੇਕੇ ਠੁੱਕੇ ਵੀ ਖੁੱਲ੍ਹੇ ਹੋਏ ਨੇ ਨਜਾਇਜ਼, ਧਿਆਨ 'ਚ ਹੈ ਨਹੀਂ ਤੁਹਾਡੇ?
ਮੇਰੇ ਗੱਲ ਧਿਆਨ 'ਚ ਨਹੀਂ ਹੈ।
ਠੇਕੇ ਵੀ ਕਹਿੰਦੇ ਬਹੁਤ ਸਾਰੇ ਖੁੱਲ੍ਹੇ ਹੋਏ ਨੇ, ਕਈ ਦੋ ਨੰਬਰ 'ਚ ਵੀ।
ਮੈਂ ਸੁਣਿਆ ਅਖਬਾਰਾਂ 'ਚ ਜ਼ਰੂਰ ਪੜ੍ਹਿਆ ਅਤੇ ਮੈਂ ਕਈ ਵਾਰ ਇਹਨਾਂ ਨੂੰ ਸ਼ਿਕਾਇਤ ਕੀਤੀ ਹੈ ਵੀ ਮੇਅਰ ਦੀ ਕੋਠੀ ਅਠੱਤਰ ਦੇ ਵਿੱਚ, ਸੈਕਟਰ ਦੇ ਵਿੱਚ, ਉਹਦੀ ਉਹਦੀ ਕੋਠੀ ਤੋਂ ਪੰਜਾਹ ਗਜ ਤੋਂ ਨੇੜੇ ਮੀਟ ਦੀਆਂ ਰੇਹੜੀਆਂ, ਉੱਥੇ ਮੱਛੀ ਦੀਆਂ ਰੇਹੜੀਆਂ ਕੱਟੇ ਜਾਂਦੇ ਨੇ।
ਅੱਛਾ,
ਮੈਂ ਵੀਡੀਓ ਬਣਾ ਬਣਾ ਕੇ ਇਹਨਾਂ ਨੂੰ ਪਾ ਦਿੱਤੀਆਂ, ਗੱਲ ਵੀ ਕੀਤੀ ਹੈ। ਅਤੇ ਹੋਰ ਵੀ ਉੱਥੇ ਸਿਗਰਟਾਂ ਬੀੜੀਆਂ ਦੀਆਂ ਦੁਕਾਨਾਂ ਉੱਥੇ ਲੱਗ ਰਹੀਆਂ ਨੇ, ਹੋਰ ਟਿੱਕੀਆਂ ਸਮੋਸਿਆਂ ਦੀਆਂ ਲੱਗਦੀਆਂ, ਡੇਲੀ ਲੱਗਦੀਆਂ ਨੇ, ਸੈਂਕੜਿਆਂ ਦੀ ਗਿਣਤੀ 'ਚ ਰੇਹੜੀਆਂ ਲੱਗਦੀਆਂ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਰੇਹੜੀਆਂ ਲੱਗਦੀਆਂ ਨੇ।
ਓਕੇ,
ਉਹਨਾਂ ਨੂੰ ਇਹ ਹਟਾਉਣ ਹੀ ਨਹੀਂ ਜਾਂਦੇ, ਉਲਟਾ ਕਹਿੰਦੇ ਨੇ ਉੱਥੇ ਦਾ ਸਿਫਾਰਸ਼ ਹੈ।
ਠੀਕ ਹੈ। ਤੇ ਤੁਸੀਂ ਜਦੋਂ ਲੋਕਲ ਬਾਡੀ 'ਚ ਮਿਨਿਸਟਰ ਹੈ ਉਹਨੂੰ ਵੀ ਸ਼ਿਕਾਇਤ ਕਰੋਗੇ ਹੁਣ ਫਿਰ?
ਮੈਂ ਹੁਣ ਮੁੱਖ ਮੰਤਰੀ ਨੂੰ ਅਤੇ ਡਾਕਟਰ ਮੁੱਖ ਮੰਤਰੀ ਜੀ ਨੂੰ ਸ਼ਿਕਾਇਤ ਕੀਤੀ ਹੈ ਅਤੇ ਡਾਕਟਰ ਲੋਕਲ ਬਾਡੀ, ਹਾਂਜੀ, ਇਹ ਮੈਂ ਸ਼ਿਕਾਇਤ ਕੀਤੀ ਹੈ ਜੀ, ਇਹ ਉਨੱਤੀ ਛੇ ਦੋ ਹਜ਼ਾਰ ਚੌਵੀ ਨੂੰ ਸ਼ਿਕਾਇਤ ਕੀਤੀ ਹੈ ਜੀ।
ਸ਼ਿਕਾਇਤ ਦੀ ਕਾਪੀ ਵੀ ਦਿਖਾ ਦਿਓ, ਕਦੋਂ ਦੀ ਕੀਤੀ ਹੈ? ਇਹਦਾ ਰਿਪਲਾਈ ਆਇਆ ਕੋਈ? ਰਿਪਲਾਈ?
ਇਹਦਾ ਹਾਲੇ ਕੋਈ ਨਹੀਂ ਆਇਆ, ਉਨੱਤੀ ਛੇ ਨੂੰ ਕੀਤੀ ਹੈ, ਹਾਲੇ ਥੋੜ੍ਹੇ ਦਿਨ ਹੋਏ ਆ, ਮਾਰਕ ਹੋ ਕੇ ਅੱਗੇ ਆਏਗੀ ਇਹਦੀ ਇਨਕੁਆਰੀ।
ਓਕੇ,
ਮੈਂ ਡਿਮਾਂਡ ਕਰਦਾ ਵੀ ਇਹ ਸਾਰੇ ਮਾਮਲੇ ਦੀ ਜਾਂਚ ਕਰਾਈ ਜਾਵੇ।
ਠੀਕ ਹੈ,
ਉਹਦੇ ਮੈਂ ਇਨਕੁਆਰੀ ਜਿਹੜੇ ਕਰਨਗੇ ਉਹਨਾਂ ਅੱਗੇ ਸਬੂਤ ਸਾਰੇ ਪੇਸ਼ ਕਰੂੰਗਾ।
ਠੀਕ ਹੈ। ਸੋ ਇੱਕ ਗੋਰਖ ਧੰਦੇ ਦੀ ਗੱਲ ਕੀਤੀ, ਨਗਰ ਨਿਗਮ ਮੁਹਾਲੀ ਦਾ ਮਾਮਲਾ ਹੈ। ਜਿਹੜੇ ਵੀ ਸ਼ਹਿਰ ਦੇ ਵਿੱਚ, ਜਿਹੜੇ ਵੀ ਬਾਜ਼ਾਰ ਦੇ ਵਿੱਚ ਰੇਹੜੀਆਂ ਫੜੀਆਂ ਲੱਗਦੀਆਂ ਨੇ, ਉੱਥੋਂ ਇਹਨਾਂ ਦੇ ਫੀਲਡ ਅਫਸਰ ਰੇਹੜੀਆਂ ਫੜੀਆਂ ਚੁੱਕ ਲਿਆਉਂਦੇ ਨੇ, ਨਗਰ ਨਿਗਮ ਕਰਕੇ ਛੱਡਿਆ ਜਾਂਦਾ। ਦਿਖਾਵੇ ਵਾਸਤੇ ਕੁਝ ਬੰਦਿਆਂ ਦੀ ਪਰਚੀ ਵੀ ਕੱਟੀ ਜਾਂਦੀ ਆ, ਉਹਨਾਂ 'ਤੇ ਜੁਰਮਾਨਾ ਵੀ ਕੀਤਾ ਜਾਂਦਾ, ਪਰ ਕੁਝ ਥਾਂ 'ਤੇ ਪੱਕੇ ਸ਼ੈੱਡ, ਪੱਕੀਆਂ ਰੇਹੜੀਆਂ ਫੜੀਆਂ, ਪੱਕੀਆਂ ਗੱਡੀਆਂ ਖੜ੍ਹਦੀਆਂ ਨੇ, ਉਹਨਾਂ ਨਾਲ ਹੋ ਸਕਦਾ ਮਹੀਨਾ ਵਸੂਲੀ ਚੱਲਦੀ ਹੋਵੇ। ਕੇਸਰ ਸਿੰਘ ਨੇ ਮਾਮਲੇ ਦੀ ਸ਼ਿਕਾਇਤ ਕੀਤੀ ਆ। ਦੇਖਦੇ ਹਾਂ ਸਰਕਾਰ ਇਸ ਸ਼ਿਕਾਇਤ ਦੀ ਜਾਂਚ ਕਿਵੇਂ ਕਰਾਏਗੀ, ਕਿਉਂਕਿ ਇਹ ਕਹਿੰਦੇ ਨੇ ਮੈਂ ਪੂਰੇ ਪ੍ਰੂਫ ਰੱਖਾਂਗਾ। ਪ੍ਰੂਫ ਇਹਨਾਂ ਕੋਲ ਪੂਰੇ ਹੈਗੇ ਨੇ। ਸੋ ਵੇਖਦੇ ਹਾਂ ਜੋ ਗੋਰਖ ਧੰਦਾ ਐਮ ਸੀ ਵਾਲਿਆਂ ਦਾ, ਜੋ ਜੇਬਾਂ ਗਰਮ ਦੀ ਜੇਬਾਂ ਗਰਮ ਕਰਦੇ ਨੇ, ਉਹ ਜੇਬਾਂ ਗਰਮ ਕਰਨ ਦੀ ਬਜਾਏ ਸਰਕਾਰ ਨੂੰ ਇਨਕਮ ਕਦੋਂ ਸ਼ੁਰੂ ਹੋਏਗੀ, ਜਾਂ ਫਿਰ ਰੇਹੜੀਆਂ ਫੜੀਆਂ ਵਾਲਿਆਂ ਦੀ ਜਿਹੜੀਆਂ ਨੇ ਜੋ ਉਹਨਾਂ ਦੀ ਜਿਹੜੀ ਬੇਚੈਨੀ ਆ ਉਹ ਕਦੋਂ ਦੂਰ ਹੋਏਗੀ? ਕਿਉਂਕਿ ਹਰ ਬੰਦੇ ਨੂੰ ਹੁੰਦਾ ਕਿ ਕੁਛ ਨਾ ਕੁਛ ਰੁਜ਼ਗਾਰ ਕਰੀਏ, ਕੰਮ ਕਰੀਏ, ਪਰ ਜਦੋਂ ਉਹਨਾਂ ਦੇ ਕੰਮ ਦੇ ਵਿੱਚ ਵਿਘਨ ਪਾਇਆ ਜਾਂਦਾ ਤਾਂ ਚਿੰਤਾ ਵਾਲੀ ਗੱਲ ਜ਼ਰੂਰ ਹੈ, ਕਿਉਂਕਿ ਆਬਾਦੀ ਇੰਨੀ ਹੈ, ਇੰਨੀ ਆਬਾਦੀ ਦੇ ਵਿੱਚ ਸਰਕਾਰੀ ਨੌਕਰੀ ਜਾਂ ਪ੍ਰਾਈਵੇਟ ਨੌਕਰੀ ਮਿਲਣੀ ਔਖੀ ਹੈ, ਜਿਸ ਕਾਰਨ ਛੋਟੇ ਛੋਟੇ ਧੰਦੇ ਲੋਕ ਕਰਦੇ ਨੇ। ਸਰਕਾਰ ਨੂੰ ਵੀ ਚਾਹੀਦਾ ਕਿ ਛੋਟੇ ਛੋਟੇ ਧੰਦਿਆਂ ਵਾਲਿਆਂ ਦਾ ਧਿਆਨ ਰੱਖਿਆ ਜਾਵੇ, ਉਹਨਾਂ ਦਾ ਕੋਈ ਇਹੋ ਜਿਹਾ ਸਿਸਟਮ ਬਣਾਇਆ ਜਾਵੇ ਕਿ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਦਿੱਕਤਾਂ ਨਾ ਆਉਣ, ਰੋਜ਼ਾਨਾ ਆਪਣਾ ਕਾਰੋਬਾਰ ਕਰਕੇ ਨਿੱਕਾ ਛੋਟਾ ਮੋਟਾ ਧੰਦਾ ਕਰਕੇ ਰੋਟੀ ਪਾਣੀ ਖਾਣ। ਸੋ ਦੇਖਦੇ ਹਾਂ ਸਰਕਾਰ ਇਸ ਪਾਸੇ ਕਦੋਂ ਧਿਆਨ ਦੇਗੀ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸ ਐਸ ਨਗਰ, ਮੋਹਾਲੀ।